ਮੇਰੇ ਪਾਪਾ ਨੂੰ ਮੈਂ ਫੋਨ ਕਰਕੇ ਦੱਸਿਆ ਸੀ ਜਦੋਂ ਕਿ ਇਹ ਬੈਸ ਕੈਂਪ ਚਲਾ ਗਿਆ ਤੇ ਪਾਪਾ ਮੈਨੂੰ ਕਹਿਣ ਕਿ ਮੈਨੂੰ ਅੱਜ ਉਹੀ ਖੁਸ਼ੀ ਮਹਿਸੂਸ ਹੋ ਰਹੀ ਹੈ ਜਦੋਂ ਮੇਰਾ ਪੀਐਮਟੀ ਕਲੀਅਰ ਹੋਇਆ ਸੀ ਤੇ ਮੈਂ ਬਹੁਤ ਛੋਟੇ ਸ਼ਹਿਰ ਚੋਂ ਸੀ ਤੇ ਸੋਚਿਆ ਨਹੀਂ ਸੀਗਾ ਕਿ ਡਾਕਟਰ ਵੀ ਬਣੂੰਗੀ ਤੇ ਅਜੋਹੀ ਫੀਲਿੰਗ ਜਦੋਂ ਤੇਗ ਵਿੱਚ ਚੜ ਕੇ ਆਇਆ ਤਾਂ ਮੈਂ ਮੈਂ ਦੱਸ ਨਹੀਂ ਸਕਦੀ ਕਿ ਨਹੀਂ ਮੁਸ਼ਕਿਲ ਤਾਂ ਬਹੁਤ ਜ਼ਿਆਦਾ ਹੁੰਦਾ ਹੈ ਮਤਲਬ एवरीवन वाज़ ਫੀਲਿੰਗ ਕਿ ਕਾਜ ਕੋਈ ਚੀਜ਼ ਕੁਝ ਦਿਨਾਂ ਲਈ ਨਾ ਹੋਵੇ ਤਾਂ ਤੁਸੀਂ 14 ਦਿਨਾਂ ਲਈ ਬੱਚੇ ਨੂੰ ਭੇਜਣਾ ਹੈ ਤਾਂ ਬਹੁਤ ਮੁਸ਼ਕਿਲ ਸਿਗਾ। ਵੀ ਛੋਟੀ ਬਟਿਆ ਹੈ ਉਹ ਬਹੁਤ ਜ਼ਿਆਦਾ ਫੀਲ ਕਰਦੀ ਸੀ ਕਿ 2 ਸਾਲਾਂ ਦੀ ਹੈ ਬੋਲ ਕੇ ਨਹੀਂ ਸੀ ਦੱਸ ਸਕਦੀ। ਬਟ ਰੋਜ਼ ਅਗਰ ਵੀਡੀਓ ਕਾਲ ਦੀ ਫੈਸਿਲਿਟੀ ਹੈ ਪਰ ਉਹ ਵੀ ਸਿਗਾ ਕਿ ਇੰਟਰਨੈਟ ਉੱਥੇ 24 ਘੰਟੇ ਅਵੇਲੇਬਲ ਨਹੀਂ ਹੁੰਦਾ। ਤੇ ਜਦੋਂ ਸ਼ਾਮ ਨੂੰ ਅਸੀਂ ਵੇਟ ਕਰਦੇ ਸੀ ਕਿ ਕਿ ਹੁਣ ਆਪਣੇ ਦੁਕਾਨੇ ਤੇ ਆਉਣਗੇ ਤੇ ਅਸੀਂ ਉਦੋਂ ਗੱਲ ਕਰ ਸਕਾਂਗੇ ਤੇ ਚੰਗਾ ਲੱਗਦਾ ਸੀਗਾ ਤੇ ਥੋੜਾ ਅੰਦਰੋਂ ਡਰ ਵੀ ਲੱਗਦਾ ਸੀਗਾ। ਇਕ ਮਾਤਾ ਦਾ ਦਰਦ ਹੁੰਦਾ ਹੀ ਹੈ ਕਿ ਸਾਰਾ ਕੁਝ ਠੀਕ ਹੋਵੇ ਬੱਚਾ ਠੀਕ ਹੋਵੇ ਤੇ ਸਿਹਤਪਤੀ ਕਿਉਂਕਿ ਤੁਸੀਂ ਦੇਖਿਆ ਹੀ ਹੋਣਾ ਕਿ 5 ਸਾਲਾਂ ਤੱਕ ਬੱਚੇ ਕਿੰਨੀ ਛੇਤੀ ਬਿਮਾਰ ਹੁੰਦੇ ਹੈ ਬੁਖਾਰ ਖਾਂਸੀ ਜ਼ੁਕਾਮ ਇਹ ਸਾਰਾ ਕੁਝ ਬਟ ਬਾਈ ਗ੍ਰੇਸ ਆਫ ਗੋਡ ਸਾਰਾ ਕੁਝ ਬਹੁਤ ਵਧੀਆ ਰਿਹਾ ਤੇ ਹੀ ਇਜ਼ ਹੇਅਰ ਆਮ ਸੋ ਹੈਪੀ ਹਾਰਜ ਬੇਟਾ ਕੀ ਦੇਖਿਆ ਪਹਾੜ ਚ ਆਪਣੇ ਉੱਚੀ ਉੱਚੀ ਬੋਲੋ ਆਪਣੇ ਹੈ ਹਾੜ ਦੇਖਿਆ برف ਦੇ ਕੀ ਤੇ ਤੁਰ ਹੋ ਗਿਆ ਸੀ ਕੋਈ ਦਿੱਕਤ ਨਹੀਂ ਆਈ ਦੱਸੋ ਤੁਸੀਂ ਦੁਬਾਰਾ ਜਾਣਾ ਦੁਬਾਰਾ ਸਰ ਅੱਜ ਦੇ ਟਾਈਮ ਦੇ ਵਿੱਚ ਆਪਾਂ ਦੇਖੀਏ ਤਾਂ ਸਭ ਤੋਂ ਵੱਡੀ ਬੱਚਿਆਂ ਦੀ ਜਿਹੜੀ ਪ੍ਰੋਬਲਮ ਆ ਰਹੀ ਹੋਏ ਆ ਕਿ ਬੱਚੇ ਸਪੋਰਟਸ ਤੋਂ ਟੁੱਟ ਕੇ ਉਹ ਟੀਵੀ ਜਾਂ ਮੋਬਾਈਲ ਦੇ ਨਾਲ ਜੁੜ ਰਹੇ ਆ ਸੋ ਬੇਸਿਕਲੀ ਇਹ ਸਪੋਰਟੀ ਹੈ ਇਹ ਖੇਡਣ ਦਾ ਚਾਰਅੱਖਦਾ ਸੀ ਤੇ ਆਪਣੇ ਜ਼ਿਲ੍ਹੇ ਦੇ ਵਿੱਚੋਂ ਟਾਰਚ ਪੀਰੀਅਰ ਪਹਿਲਾਂ ਹੀ ਸ਼ਾਨਵੀ ਸੂਤ ਸੀ ਤੋਂ ਉਹਦੇ ਤੋਂ ਹੀ ਮੈਨੂੰ ਲੱਗਿਆ ਕਿ ਜੇ ਸ਼ਾਨਵੀ ਨੇ ਕੀਤਾ ਤਾਂ ਇਹ ਬੱਚਾ ਵੀ ਕਰ ਸਕਦਾ ਹੈ ਸ਼ਾਨਵੀ ਨੇ ਵਿਜਨ ਦਿਖਾਇਆ ਤੇ ਸਾਡੇ ਕੋਸਾਬ ਵਿਕਰਮਜੀਤ ਸਿੰਘ ਸਰ ਨੇ ਉਹਨਾਂ ਨੇ ਕਿਹਾ ਕਿ ਤੇਗਵੀਰ ਦਾ ਇਹ ਬੋਡੀ ਤੇਗਵੀਰ ਦੀ ਫਿਜ਼ਿਕ ਇਹਦਾ ਮੈਂਟਲ ਲੈਵਲ ਉਦਾਂ ਦਾ ਹੈ ਕਿ ਸਟ੍ਰੈਸਸ ਸਿਚੁਏਸ਼ਨਸ ਦੇ ਵਿੱਚ ਅੱਗੇ ਕਰ ਸਕਦਾ ਹੈ ਉਹਦੇ ਤੋਂ ਸਾਨੂੰ ਜਾਗ ਲੱਗਿਆ ਇਹਨੂੰ ਰੈਡੀ ਕੀਤਾ ਤੇ ਇਹਨੇ ਵਿਲਿੰਗਲੀ ਕੰਪਲਾਈ ਕੀਤਾ ਉਸ ਚੀਜ਼ ਦੇ ਲਈ ਅਸੀਂ ਇਦਾਂ ਅੱਗੇ ਗਏ ਤਾਂ ਮਨ ਕਿਸ ਤਰ੍ਹਾਂ ਲੱਗਿਆ ਵੀ ਹਾਂਜੀ ਇੱਕ ਤਾਂ ਕੋਚ ਸਾਹਿਬ ਨੇ ਜਿੱਦਾਂ ਆਪਣੇ ਜਿਮ ਦੇ ਵਿੱਚ ਇਹਦੀਆਂ ਜਿਹੜੀਆਂ ਐਕਟੀਵਿਟੀਜ਼ ਸਟਾਰਟ ਕੀਤੀਆਂ ਉਹ ਕੋਈ weight ਦੇ ਨਾਲ ਰਿਲੇਟਡ ਨਹੀਂ ਸੀ ਹੈਗੀਆਂ ਉਹ ਹੈਗੀਆਂ ਸੀ ਜਿੱਦਾਂ ਉੱਥੇ ਜਦੋਂ ਆਪਾਂ ਹਾਈ ਐਲਟੀਟਿਊਡ ਮਾਊਂਟੇਨਿੰਗ ਦੇ ਵਿੱਚ ਜਾਂਦੇ ਆ ਤਾਂ ਉੱਥੇ ਸਭ ਤੋਂ ਜ਼ਿਆਦਾ ਜ਼ਰੂਰਤ ਹੁੰਦੀ ਹੈ ਤੁਹਾਡੀ ਲੰਗ ਕੈਪੈਸਿਟੀ ਇਨਕਰੀਜ਼ ਕਰਨ ਦੀ ਤਾਂ ਕਿ ਹਾਈ ਐਲਟੀਟਿਊਡ ਤੁਹਾਨੂੰ ਸਾਹ ਦੀ ਤੰਗੀ ਨਾ ਆਵੇ ਕਾਰਡੀਓ ਵਸਕੂਲਰ ਤੁਹਾਡੀ ਸਟਰੈਂਥ ਹੈ ਜਿਹੜੀ ਉਹ ਚੰਗੀ ਰਹੇ ਤੇ ਕੋਚ ਸਾਹਿਬ ਨੇ ਉਹੀ ਐਕਸਰਸਾਈਜ਼ਸ ਇਹਨੂੰ ਕਰਾਈਆਂ ਫਿਰ ਉਹਨਾਂ ਨੇ ਲੈ ਕੇ ਜਾਣਾ ਸ਼ੁਰੂ ਕੀਤਾ ਵੀਕਲੀ ਟਰੈਕਸ ਦੇ ਉੱਤੇ ਹਰ ਸੰਡੇ ਨੂੰ ਅਸੀਂ ਟਰੈਕਸ ਦੇ ਉੱਤੇ ਜਾਂਦੇ ਸੀ ਕੋਈ ਨਾ ਕੋਈ ਲੋਕੇਸ਼ਨਸ ਉਹ ਫਾਈਨਲਾਈਜ਼ ਕਰਦੇ ਸੀ ਉਹਦੇ ਤੋਂ ਸਾਨੂੰ ਵੀ ਅੰਦਾਜ਼ਾ ਹੋ ਗਿਆ ਕਿ ਕਰ ਸਕਦਾ ਕਿਉਂਕਿ ਉਹ ਵਾਲੇ ਟਰੈਕਸ ਇਹਨੇ ਭਾਵੇਂ ਨਾਈਟ ਟਰੈਕਸ ਸੀ ਭਾਵੇਂ ਵੀਕਲੀ ਟਰੈਕਸ ਉਹ ਇਹਨੇ ਬਹੁਤ ਵਧੀਆ ਤਰੀਕੇ ਟਰੈਕ ਪੂਰੇ ਕੀਤੇ ਕਿੰਨੀ ਦੇਰ ਕੀਤੇ ਆ অলਮੋਸਟ ਇਹ ਪਿਛਲੇ ਸਾਲ ਜਨਵਰੀ ਤੋਂ ਤਿਆਰੀ ਸ਼ੁਰੂ ਕੀਤੀ ਸੀ ਸਾਲ ਤੋਂ ਉੱਤੇ ਦੀ ਤਿਆਰੀ ਤੋਂ ਬਾਅਦ ਹੀ ਅਸੀਂ ਗਏ ਆ ਜਦੋਂ ਸਾਨੂੰ ਲੱਗਿਆ ਕਿ ਕਰ ਸਕਦਾ ਯਾਨੀ ਕਿ ਚੌਥੇ ਹਾਂਜੀ ਕੰ ਬੱਚੇ ਕੰਨੀ ਮੂਡੀ ਹੁੰਦੇ ਐ ਇਦਾਂ ਮੱਸੇ ਆਈ ਨਹੀਂ ਕਿਉਂਕਿ ਸਰਦੀਆਂ ਦੇ ਵਿੱਚ ਵੀ ਗਰਮੀਆਂ ਦੇ ਵਿੱਚ ਵੀ ਮੈਂ ਸਵੇਰੇ ਨੂੰ 5 ਵਜੇ ਆਪਣੇ ਨਾਲ ਉਠਾ ਕੇ ਲੈ ਜਾਂਦਾ ਸੀ ਸਵੇਰ ਦੀ ਮਾਰਨਿੰਗ ਦਾ ਇਹਦਾ 2.5 ਘੰਟੇ ਦਾ ਘਟੋ ਘਟ ਉਥੇ ਜਿਮ ਦੇ ਵਿੱਚ ਹੁੰਦਾ ਸੀ ਤੇ ਸੰਡੇ ਨੂੰ ਟਰੈਕ ਤੇ ਜਾਂਦੇ ਸੀ ਸਗੋਂ ਇਹ ਚਾਹ ਦੇ ਨਾਲ ਆਪਣਾ ਸਮਾਨ ਰੈਡੀ ਕਰਦਾ ਸੀ ਕਿ ਟਰੈਕ ਦੇ ਉੱਤੇ ਜਾਣ ਵਾਲਾ ਆਪਣਾ ਪੂਰਾ ਬੈਗ ਰੈਡੀ ਕਰਨਾ ਨਾਲ ਜਿਹੜੀ ਡਾਈਟ ਲੈ ਕੇ ਜਾਣੀ ਆ ਉਹ ਪਾਣੀ ਹਰ ਚੀਜ਼ ਸੋ ਇਦਾਂ ਦੀ ਮੈਨੂੰ ਸਮੱਸਿਆ ਨਹੀਂ ਆਈ ਐਵਰੇਸਟ ਦੀ ਚੋਟੀ ਤੇ ਸਰ ਸਾਡਾ ਜਿੱਦਾਂ ਬੇਸਿਕਲੀ 15 ਜਣਿਆਂ ਦਾ ਗਰੁੱਪ ਸੀ ਜਿਹੜਾ ਗਿਆ ਉਹਦੇ ਵਿੱਚ ਦੁਬਈ ਤੋਂ ਆਸਟ੍ਰੇਲੀਆ ਤੋਂ ਤੇ ਸਦਨ ਸਟੇਟਸ ਦੇ ਵਿੱਚੋਂ ਪੰਜ ਜਣੇ ਹੈਗੇ ਸੀ ਸੋ ਜਦੋਂ ਤੁਸੀਂ ਬਿਨਾ ਪ੍ਰੈਕਟਿਸ ਤੋਂ ਜਾਂਦੇ ਹੋ ਤੇ ਹਾਈ ਐਲਟੀਟਿਊਡਸ ਤੁਹਾਨੂੰ ਆਕਸੀਜਨ ਨਾਲ ਰਿਲੇਟਡ ਪ੍ਰੋਬਲਮਸ ਆਉਂਦੀਆਂ ਨੇ ਤੇ ਸਾਡੇ ਵਿੱਚੋਂ ਇੱਕ ਮੈਂਬਰ ਨੂੰ ਜਿੱਦਾਂ ਉੱਥੇ ਜਗਾ ਹੈ ਗੌਰਕਸ਼ੇਪ ਸੋ ਗੌਰਕਸ਼ੇਪ ਬੇਸ ਹੈ ਜਿੱਥੋਂ ਅਸੀਂ ਅੱਗੇ ਮਾਉਂਟ ਬੇਸ ਕੈਂਪ ਵੱਲ ਨੂੰ ਜਾਈਦਾ ਹੈ ਤੋਂ ਗੌਰਕਸ਼ੇਪ ਜਾ ਕੇ ਜਿੱਦਾਂ ਉਹਨੂੰ ਪ੍ਰੋਬਲਮ ਆ ਗਈ ਸੀ ਉਹਦੀ ਲੰਗਸ ਦੇ ਵਿੱਚ ਪਾਣੀ ਭਰਨਾ ਸ਼ੁਰੂ ਹੋ ਗਿਆ ਸੀ ਤੇ ਪਲਸ ਰੇਟ ਉਹਦੀ ਇਨਕਰੀਜ਼ ਹੋ ਗਈ ਸੀ ਤੋਂ ਉਹਨੂੰ ਹੈਲੀਕਾਪਟਰ ਆਹੀਂ 에어 ਲਿਫਟ ਕਰਕੇ ਦੁਬਾਰਾ ਥੱਲੇ ਲੈ ਕੇ ਗਏ ਲੁਕਲਾ ਤੱਕ ਲੈ ਕੇ ਗਏ ਤਾਂ ਕਿ ਉਹਦਾ ਇਲਾਜ ਹੋ ਸਕੇ ਸੋ ਉਹਦੇ ਤੋਂ ਇਲਾਵਾ ਸਾਡੇ ਕੋਈ ਗਰੁੱਪ ਦੇ ਵਿੱਚ ਕੋਈ ਅਨਸਖਾਂਵੀ ਘਟਨਾ ਹੋਈ ਨਹੀਂ ਤੇਗਵੀਰ ਨੇ ਬਹੁਤ ਵਧੀਆ ਹਾਂ ਮੈਂ ਇਹ ਨਹੀਂ ਕਹਿੰਦਾ ਕਿ ਇਟ ਵਾਸ ਈਜ਼ੀ ਔਖਾ ਸੀ ਬੱਚੇ ਦੇ ਲਈ 10 ਤੋਂ 12 ਕਿਲੋਮੀਟਰ ਰੋਜ਼ ਚੜਾਈ ਚੜਨੀ ਤਕਰੀਬਨ 65 ਕਿਲੋਮੀਟਰ ਦਾ ਇੱਕ ਪਾਸੇ ਦਾ ਬਣ ਜਾਂਦਾ ਤੇ ਲਗਾਤਾਰ 9 ਦਿਨ ਉੱਪਰ ਜਾਂਦੇ ਰਹੇ ਆ ਤੇ ਲਾਸਟਲੀ ਜਿਹੜਾ ਬੇਸ ਕੈਂਪ ਦਾ ਹੁੰਦਾ ਉਹ ਹੁੰਦਾ ਗਲੇਸ਼ੀਅਰ ਦੇ ਉੱਤੇ ਤੁਸੀਂ ਤੁਰਦੇ ਹੋ ਸੋ ਗਲੇਸ਼ੀਅਰ ਦੀ ਜਿਹੜੀ ਤੇ ਨੋਰਮਲ ਟ੍ਰੈਕਿੰਗ ਕਰਨੀ ਉਹ ਬਹੁਤ ਡਿਫਰੈਂਟ ਹੈ ਗਲੇਸ਼ੀਅਰ ਦੇ ਉੱਪਰ ਪੱਥਰ ਤੋਂ ਪੱਥਰ ਜਾਣਾ ਆਲੇ ਦੁਆਲੇ ਤੋਂ ਉੱਥੇ ਲੈਂਡਸਲਾਈਡਸ ਵੀ ਹੁੰਦੀਆਂ ਰਹਿੰਦੀਆਂ ਸੋ ਇਹ ਚੀਜ਼ਾਂ ਹੋਈਆਂ ਨੇ ਬਟ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਤੇਗਵੀਰ ਨੇ ਕਰ ਲਿਆ ਕੋਈ ਤੇਗਵੀਰ ਆਨੀ ਜੀ ਬਸ ਇੱਕੋ ਚੀਜ਼ ਨਾਲ ਸੀ ਇਹਨੂੰ ਮੈਗੀ ਨਹੀਂ ਮਿਲਦੀ ਸੀ ਉੱਥੇ ਹਾਂਜੀ ਕਿੰਨਾ ਕੁ ਲੱਗਦਾ ਕਿ ਮਾਨ ਇਹਨੇ ਕੀਤਾ ਉੱਪਰ ਜੀ ਸੌਰੀ ਜਿਆਦਾ ਜੀ ਇੱਕ 5 ਸਾਲ ਦਾ ਬੇਟਾ ਹੈ ਤੇ 5 ਸਾਲ ਦਾ ਬੱਚਾ ਇੰਨੀ ਵੱਡੀ ਪਲਾਂਘ ਪਟਕ ਕੇ ਆਵੇ ਤੇ ਨੈਚਰਲੀ ਬਤੌਰ ਪਿਤਾ ਤਾਂ ਮੈਂ ਬਹੁਤ ਜ਼ਿਆਦਾ ਮਾਣ ਮਹਿਸੂਸ ਕਰ ਰਿਹਾ ਹਾਂ ਉਸ ਤੋਂ ਉੱਤੇ ਸ਼ਹਿਰ ਦੇ ਸਾਰੇ ਪ੍ਰਤਵੰਤੇ ਸੱਜਣਾ ਨੇ ਐਮਐਲਏ ਸਾਹਿਬ ਮੱਕੜ ਸਾਹਿਬ ਸਭ ਤੋਂ ਵੱਡਾ ਮੇਰੇ ਪਰਿਵਾਰ ਦੀ ਜਿਹੜੀ سپورਟ ਮੇਰੇ ਵਾਈਫ ਮਮਾ ਪਾਪਾ ਦੀ ਮੇਰੇ ਦੋਸਤਾਂ ਦੀ ਸਕੇ ਸੰਬੰਧੀਆਂ ਦੀ ਮੇਰੇ ਜਿਮ ਦੇ ਮੈਂਬਰਸ ਜਿਹੜੇ ਸਵੇਰੇ ਸਵੇਰੇ ਇਹਦੇ ਨਾਲ ਆਉਂਦੇ ਸੀ ਇਹਨੂੰ ਹੱਲਾਸ਼ੇਰੀ ਦਿੰਦੇ ਸੀ ਹਰ ਵੇਲੇ ਹਰਜੀਤ ਭੈਣ ਜੀ ਹੋਣੀ ਸਿਮਰ ਪਾਜੀ ਹੋਣੀ एवरीवन ਸੋ ਮੈਂ ਨਾਮ ਇੱਥੇ ਸ਼ਾਇਦ ਸਾਰਿਆਂ ਦੇ ਲੈ ਵੀ ਨਾ ਸਕਾਂ ਬਟ ਆਈ ਆਈ ਰੀਅਲੀ ਰਿਸਪੈਕਟ ਤੇ ਮੈਨੂੰ ਜੋ ਸ਼ਹਿਰ ਵੱਲੋਂ ਮਾਣ ਮਿਲਿਆ ਆਪਣੇ ਦੋਸਤਾਂ ਮਿੱਤਰਾਂ ਭਾਈਚਾਰੇ ਚੋਂ ਮਾਣ ਮਿਲਿਆ ਆਈ ਏਮ ਰੀਅਲੀ ਗ੍ਰੇਟਫੁਲ ਫਾਰ 댓 ਬਹੁਤ ਜਿਆਦਾ ਇਹਨੋਂ ਪਰ ਸ਼ਹਿਰ ਦੀ ਮਾਣ ਵਾਲੀ ਗੱਲ ਹੈ ਕਿ ਸਿਰਫ 5 ਸਾਲ ਦੀ ਉਮਰ ਦੇ ਵਿੱਚ ਦੀਗਵੀਰ ਸਿੰਘ ਨੇ ਕਿਉਂਕਿ ਸੁਖਿੰਦਰ ਸਿੰਘ ਜੀ ਦੇ ਡਾਕਟਰ ਮਨਪ੍ਰੀਤ ਜੀ ਦਾ ਬੇਟਾ ਹੈ ਤੇ ਉਹਨੇ ਸਿਰਫ 5 ਸਾਲ ਦੀ ਉਮਰ ਦੇ ਵਿੱਚ ਮਾਊਂਟ ਐਮਐਸਟ ਬੇਸ ਕੈਂਪ ਦੀ ਚੋਟੀ ਉੱਤੇ ਜਿਹੜਾ ਉਹ ਸਰ ਕੀਤਾ ਤੇ ਅਸੀਂ ਉਮੀਦ ਕਰਦੇ ਹਾਂ ਕਿ ਅੱਗੇ ਨੂੰ ਵੀ ਇਸ ਬੱਚੇ ਦੀਆਂ ਵੀ ਦੇ ਹੋਰ ਬੱਚਿਆਂ ਦੀਆਂ ਵੀ ਕਿਸੇ ਤਰ੍ਹਾਂ ਦੀਆਂ ਬਰਾਬਰੀਆਂ ਰਹਿਣਗੀਆਂ ਉਸ ਤੋਂ ਵੀ ਵੱਡੀ ਗੱਲ ਇਹ ਹੈ ਕਿ ਰੋਪੜ ਸ਼ਹਿਰ 'ਚ ਬੜਾ ਚੰਗਾ ਮਾਹੌਲ ਹੈ ਸਾਰੀਆਂ ਸੰਸਥਾਵਾਂ ਜਿਹੜੀਆਂ ਕੋ ਇਸ ਬੱਚੇ ਨੂੰ ਵੈਲਕਮ ਕਰ ਰਹੀਆਂ ਨੇ ਮੋਟੀਵੇਟ ਕਰ ਰਹੀਆਂ ਨੇ ਤਾਂ ਕਿ ਬੱਚਾ ਜ਼ਿੰਦਗੀ ਦੇ ਵਿੱਚ ਹੋਰ ਚੰਗੀਆਂ ਸਰਕਸ। ਗੇਮਾਂ ਵਾਸਤੇ ਹੋਰ ਰੋਪੜ ਦੇ ਵਿੱਚ ਕੀ ਕਰਵਾਇਆ ਜਾ ਰਿਹਾ ਹੈ? ਰੋਪੜ ਦੇ ਵਿੱਚ ਖਾਸ ਤੌਰ ਤੇ ਕਿਉਂ ਸਾਡੀ ਜਿਹੜੀ ਧਰਤੀ ਹੈ ਉਹ ਦਰਿਆਵਾਂ ਵਾਲੀ ਪਹਾੜਾਂ ਦੀ ਧਰਤੀ ਹੈ। ਤਾਂ ਪਾਣੀ ਦੀਆਂ ਔਰ ਪਹਾੜਾਂ ਦੀਆਂ ਗੇਮਾਂ ਦੇ ਵਿੱਚ ਸਮਝ ਲਾ ਵੀ ਖਾਸ ਤੌਰ ਤੇ ਸਾਡਾ ਹੱਕ ਬਣਦਾ ਕਿਉਂਕਿ ਮਜਾ ਦੀਆਂ ਪੁਰਸ਼ਾਪਰ ਕੀ ਤਾਰੀਆਂ ਪਾਣੀਆਂ ਸਾਡੇ ਲੋਕ ਜਿਹੜੇ ਸਿੱਖੇ ਹੋਏ ਆ। ਤੋਂ ਲੋਇੰਗ ਅਕੈਡਮੀ ਜਿਹੜੀ ਬਹਾਲੀ ਚਲੀ ਗਈ ਸੀਗੀ ਉਹ ਵਾਪਸ ਰੋਪੜ ਦੇ ਵਿੱਚ ਲਿਆਂਦੀ ਗਈ ਹੈ।スイਮਿੰਗ ਪੂਲ ਜਿਹੜਾ ਬੰਦ ਪਿਆ ਸੀਗਾ ਤੇ ਕੋਚ ਦਾ ਬੰਦੋਬਸਥ ਕੀਤਾ ਗਿਆ। 78 ਲੱਖ ਦੀ ਲਾਗਤ ਦੇ ਨਾਲ ਉਹਦਾ ਟੈਂਡਰ ਕੀਤਾ ਗਿਆ ਉਹਨੂੰ ਰੇਨੋਵੇਟ ਕਰਨ ਦੇ ਲਈ। ਸ਼ਵਾਲੇ ਕਲੱਬ ਜਿਹੜਾ ਖੰਡਰ ਬਣਿਆ ਪਿਆ ਸੀਗਾ ਜਿੱਥੇ ਬੁਮਿੰਟਨ ਦੇ ਲੋਕ ਖੇਡਣ ਜਾਂਦੇ ਆ ਉਹਨੂੰ ਦੁਬਾਰੇ ਰੇਨੋਵੇਟ ਕੀਆ ਗਿਆ 트래킹 ਦੇ ਲਈ ਖੱਟ ਪ੍ਰੋਬਲਮ ਲੈ ਕੇ ਟੀਬਾ ਨਗਰ ਤੱਕ ਦਾ ਇੱਕ ਟ੍ਰੈਕ ਹੈ ਉਹ ਤਿਆਰ ਕੀਤਾ ਗਿਆ ਸੋ ਹੋਰ ਬਹੁਤ ਸਾਰਾ ਕਾਲਜ ਦਾ ਖੇਡ ਗਰਾਊਂਡ ਹੈ ਉਹਦੇ ਲਈ 25 ਲੱਖ ਦੀ ਗ੍ਰਾਂਟ ਜਿਹੜੀ ਹੈ ਭੋਲੇ ਆਂਦੀ ਗਈ ਹੈ ਕਾਫੀ ਕੁਝ ਅਸੀਂ 2 ਸਾਲ ਦੇ ਸਮੇਂ ਦੇ ਖੇਡਾਂ ਦੇ ਲਈ ਰੋਪੜ ਦੇ ਵਿੱਚ ਕਰਨ ਦੀ ਕੋਸ਼ਿਸ਼ ਕੀਤੀ ਹੈ ਸਿੱਖਦੇ ਆ ਸਿੱਖਦੇ ਆ ਨੇ ਕਿ ਨਵੀਂ ਸਰਕਾਰ ਹੈ ਨਵੇਂ ਅਸੀਂ ਹੈ ਕਿ ਜਿਹੜਾ ਕੰਮ ਹੋਇਆ ਮੈਂ ਕਹਿੰਦਾ 2 ਸਾਲ ਇਸ ਸਿੱਖਦੇ ਆ ਸਿੱਖਦੇ ਆ ਦੀ ਵਾਹਿਗੁਰੂ ਦੀ ਕਿਰਪਾ ਨਾਲ ਕੰਮ ਚੱਲ ਰਿਹਾ ਹੋ ਗਿਆ ਆ ਅਗਲੇ ਸਮੇਂ ਵਿੱਚ ਹੋਰ ਜਾਣਕਾਰੀ